ਘਰ ਮੀਟਿੰਗ ਕਰ ਰਿਹਾ ਸੀ, ਮੈਨੂੰ ਅਚਾਨਕ ਹੀ ਫੋਨ ਆਇਆ ਬਸਤੀ ਗੁੱਜਰਾਂ ਰੋਡ ਦੇ ਉੱਤੋਂ, ਜਿੱਥੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਆਪਣੀ ਦੁਕਾਨਾਂ ਦੇ ਉੱਤੇ, ਆਪਣੇ ਘਰਾਂ ਦੀ ਗਲੀਆਂ ਦੇ ਵਿੱਚ ਪਾਰਟੀ ਦੇ ਬੈਨਰ ਔਰ ਪੋਸਟਰ ਲਗਾਏ ਹੋਏ ਆ। ਕੱਲ੍ਹ ਲਗਾਏ ਸੀ। ਉਹਨਾਂ ਬੈਨਰਾਂ ਦੇ ਉੱਤੇ ਜਿਹੜੀ ਪਰਮਿਸ਼ਨ ਅਸੀਂ ਲਈ ਹੋਈ ਹੈ, ਉਹ ਲੱਗੀ ਪਈ ਹੈ। ਜਿਹੜਾ ਅਸੀਂ ਕੋਈ ਵੀ ਕੰਮ ਇਲੈਕਸ਼ਨ 'ਚ ਕਰ ਰਹੇ ਹਾਂ, ਅਸੀਂ ਵਿਦਆਊਟ ਜਿਹੜੀ ਪਰਮਿਸ਼ਨ ਕੋਈ ਵੀ ਨਹੀਂ ਕਰ ਰਹੇ। ਹੈਰਾਨ ਹੋਇਆ ਕਿ ਜਿਹੜੀ ਸੁੱਤੀ ਹੋਈ ਸਰਕਾਰ 28 ਮਹੀਨਿਆਂ ਤੋਂ ਜਿਹੜੇ ਜਲੰਧਰ ਦਾ ਕੰਮ ਨਹੀਂ ਕਰ ਸਕੀ, ਸਾਰੀ ਕਾਰਪੋਰੇਸ਼ਨ, ਇੱਕ ਇੱਕ ਅਫਸਰ, ਇੱਕ ਇੱਕ ਮੁਲਾਜ਼ਮ, ਤੰਤਰ ਮੰਤਰ ਜੰਤਰ ਇਹਨਾਂ ਜਿੰਨਾ ਵੀ ਇਹਨਾਂ ਦਾ ਸਰਕਾਰ ਦਾ ਹੈ, ਸਾਰਾ ਦਾ ਸਾਰਾ ਜਿਹੜਾ ਉਹ ਬਬਰੀਕ ਚੌਂਕ ਦੇ ਵਿੱਚ ਜਿਹੜਾ ਜ਼ੋਨਲ ਆਫਿਸ ਹੈ, ਉੱਥੇ ਬੈਠਾ ਹੈ। ਆਪਣੀਆਂ ਘਰਾਂ 'ਚ ਟੀਮਾਂ ਭੇਜ ਦਿੱਤੀਆਂ ਕਿ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਝੰਡੇ ਲੱਗੇ ਆ, ਜਿਹੜੇ ਪੋਸਟਰ ਲੱਗੇ ਆ, ਜਿਹੜੇ ਬੈਨਰ ਲੱਗੇ ਆ, ਉਹ ਸਾਰੇ ਉਤਾਰ ਦਿਓ। ਇਸ ਕਰਕੇ ਜਿਹੜੇ ਪੋਸਟਰ ਔਰ ਬੈਨਰ ਜਿਹੜੀ ਮੈਂ ਪਰਮਿਸ਼ਨ ਲੈ ਕੇ ਲਾ ਰਿਹਾ, ਆਪਣੇ ਕਾਰਜਕਰਤਾ ਦੇ ਘਰ 'ਚ ਲਗਾ ਰਿਹਾ, ਕਿਸੇ ਦੀ ਕੋਈ ਸਰਕਾਰੀ ਪ੍ਰਾਪਰਟੀ ਤੇ ਨਹੀਂ ਲਗਾ ਰਿਹਾ, ਠੀਕ ਹੈ। ਇਹਨਾਂ ਨੇ ਆਪਣੀ ਕਾਰਪੋਰੇਸ਼ਨ ਦੀ ਜਿਹੜੀ ਟੀਮ ਨੇ ਮੁੱਖ ਮੰਤਰੀ ਨੂੰ ਖੁਸ਼ ਕਰਨ ਦੇ ਲਈ ਜਿਹੜੇ ਬੈਨਰ ਪਾੜ ਕੇ ਮੇਰੀਆਂ ਫੋਟੋਆਂ ਮੇਰੇ ਬੈਨਰ ਪਾੜਨ ਦੀਆਂ ਚੰਡੀਗੜ੍ਹ ਭੇਜੀਆਂ ਕਿ ਸਾਨੂੰ ਜਿਹੜਾ ਸੀਐਮ ਦੇ ਦਫ਼ਤਰ ਵੱਲੋਂ ਥਾਪੀ ਦਿੱਤੀ ਜਾਏਗੀ ਕਿ ਅੱਜ ਇਹਨਾਂ ਦੀ ਜਿਹੜੀ ਨਲਾਇਕੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਨੂੰ ਅੱਜ ਲੋਕ ਨਹੀਂ ਪਸੰਦ ਕਰ ਰਹੇ, ਆਮ ਆਦਮੀ ਪਾਰਟੀ ਦਾ ਲੋਕ ਝੰਡਾ ਲਵਾਉਣਾ ਨਹੀਂ ਪਸੰਦ ਕਰ ਰਹੇ, ਅੱਜ ਆਮ ਆਦਮੀ ਪਾਰਟੀ ਦਾ ਲੋਕ ਬੋਰਡ ਆਪਣੇ ਕੋਠਿਆਂ ਤੇ ਨਹੀਂ ਲਵਾ ਰਹੇ, ਆਪਣੇ ਘਰਾਂ ਦੇ ਅੱਗੇ ਹੋਰਡਿੰਗ ਨਹੀਂ ਲਵਾ ਰਹੇ। ਇਹਨਾਂ ਦੀ ਜਿਹੜੀ ਬੌਖਲਾਹਟ ਸੀ, ਅੱਜ ਉਹ ਸਰਕਾਰੀ ਤੰਤਰ ਜੰਤਰ ਯੂਜ਼ ਕਰਨ ਦੇ ਉੱਤਰ ਆਈ ਹੈ। ਅੱਜ ਸਰਕਾਰ ਆਪਣੀ ਤਾਕਤ ਦਾ ਇਸਤੇਮਾਲ ਕਰਨ ਲੱਗੀ ਹੈ। ਅੱਜ ਮੇਰੇ ਹੋਰਡਿੰਗ, ਮੇਰੇ ਬੈਨਰ, ਮੇਰੇ ਝੰਡੇ ਤੋੜ ਕੇ, ਫਾੜ ਕੇ ਉਹਨੂੰ ਉਤਾਰਿਆ ਗਿਆ। ਮੈਂ ਜਦੋਂ ਮੌਕੇ ਤੇ ਜਾ ਕੇ ਦੇਖਿਆ ਕਿ ਕਾਰਪੋਰੇਸ਼ਨ ਦੇ ਅਫਸਰ ਜਿਹੜੇ ਮੇਰੇ ਝੰਡੇ ਤੋੜ ਰਹੇ ਸੀ, ਜਿਹੜੇ ਮੇਰੇ ਬੈਨਰ ਉਤਾਰ ਰਹੇ ਸੀ, ਇਮੀਡੀਏਟ ਮੈਂ ਕਮਿਸ਼ਨਰ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਸਰਕਾਰ ਦਾ ਕੀ ਦਬਾਅ ਹੈ, ਕਿ ਸਰਕਾਰ ਨੇ ਇਹ ਕਿਹਾ ਕਿ ਆਮ ਆਦਮੀ ਪਾਰਟੀ ਦੇ ਇਕੱਲੇ ਝੰਡੇ ਬੈਨਰ ਲੱਗਣਗੇ? ਉਹ ਕਹਿੰਦੇ ਕੀ ਮਤਲਬ, ਜਿੱਥੇ ਉਹ ਬੈਠੇ ਹੋਏ ਸੀ ਉਹ ਵੀ ਸਰਕਾਰੀ ਪ੍ਰਾਪਰਟੀ ਹੈ, ਜਿੱਥੇ ਕਾਰਪੋਰੇਸ਼ਨ ਦਾ ਤੰਤਰ ਮੰਤਰ ਜੰਤਰ ਇਕੱਠਾ ਕੀਤਾ ਪਿਆ ਸੀ ਸਾਰਾ, ਉਹ ਸਾਰੀ ਸਾਰੀ ਪ੍ਰਾਪਰਟੀ ਸਰਕਾਰੀ ਏ। ਉਸ ਪ੍ਰਾਪਰਟੀ ਦੇ ਉੱਤੇ ਵੀ ਆਮ ਆਦਮੀ ਪਾਰਟੀ ਦੇ ਹੋਰਡਿੰਗ ਲੱਗੇ। ਮੈਂ ਜਾ ਕੇ ਪੁੱਛਿਆ, ਕਮਿਸ਼ਨਰ ਸਾਹਿਬ, ਤੁਹਾਡੇ ਦਫ਼ਤਰ ਦੇ ਬਾਹਰ ਵੀ ਆਮ ਆਦਮੀ ਪਾਰਟੀ ਦੇ ਹੋਰਡਿੰਗ ਲੱਗੇ ਆ ਜਿਹੜੇ ਸਰਕਾਰੀ ਪ੍ਰਾਪਰਟੀ ਦੇ ਉੱਤੇ ਆ, ਤੁਹਾਨੂੰ ਦਿਖਾਈ ਨਹੀਂ ਦਿੰਦੇ? ਤੁਹਾਨੂੰ ਉਹ ਲੱਭ ਨਹੀਂ ਰਹੇ? ਤੁਹਾਨੂੰ ਅੱਜ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੋਕਾਂ ਨੇ ਇਸ ਦੇਸ਼ ਦੇ ਵਿੱਚ ਤੀਜੀ ਵਾਰ ਨਰਿੰਦਰ ਮੋਦੀ ਨੂੰ ਮੌਕਾ ਦਿੱਤਾ ਹੈ, ਉਹਨਾਂ ਦੇ ਕਾਰਜਕਰਤਾ ਘਰ ਘਰ ਬੈਠੇ ਆ। ਅਗਰ ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਮੌਕਾ ਦੇ ਰਹੇ ਆ, ਮੈਨੂੰ ਆਸ਼ੀਰਵਾਦ ਦੇ ਰਹੇ ਆ, ਕੀ ਗੱਲ ਪਾਰਟੀ ਨੂੰ ਅਤੇ ਆਮ ਆਦਮੀ ਪਾਰਟੀ ਇਸ ਤੋਂ ਬੌਖਲਾਹਟ ਦੇ ਵਿੱਚ ਇਹ ਕੰਮ ਕਰਾ ਰਹੀ ਹੈ? ਉਹ ਤੋਂ ਕਲੀਅਰ ਉਹਨਾਂ ਦੇ ਚਿਹਰੇ ਤੋਂ ਪਤਾ ਲੱਗਿਆ ਕਿ ਸਰਕਾਰ ਦਾ ਦਬਾਅ ਹੈ ਉਹਨਾਂ ਦੇ ਉੱਤੇ, ਸਰਕਾਰ ਦਾ ਪ੍ਰੈਸ਼ਰ ਹੈ। ਉਹਨਾਂ ਨੂੰ ਜਦੋਂ ਗੱਡੀ 'ਚ ਬਹਿ ਕੇ ਉਹ ਗਏ ਆ, ਉਹਨਾਂ ਨੂੰ ਸਾਹਮਣੇ ਬੋਰਡ ਨਹੀਂ ਲੱਭੇ ਜਿਹੜੇ ਸਰਕਾਰੀ ਮਸ਼ੀਨਰੀ ਦੇ ਉੱਤੇ ਲੱਗੇ ਆ। ਉਹਨਾਂ ਨੂੰ ਮੇਰੇ ਪੋਸਟਰ, ਮੇਰੇ ਝੰਡੇ, ਮੇਰੇ ਬੈਨਰ ਜਿਹੜੇ ਮੇਰੇ ਕਾਰਜਕਰਤਾ ਦੇ ਘਰਾਂ 'ਚ ਲੱਗੇ ਆ, ਉਹ ਤੰਗ ਕਰ ਰਹੇ, ਉਹ ਤੰਗ ਕਰ ਰਹੇ ਆ। ਇਹ ਅੱਜ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਮੇਰੇ ਪੋਸਟਰ ਪਾੜ ਦਿਓ, ਮੇਰੇ ਝੰਡੇ ਤੋੜ ਦਿਓ, ਮੇਰੇ ਬੈਨਰ ਲਾਹ ਦਿਓ, ਪਰ ਤੁਸੀਂ ਲੋਕਾਂ ਦੇ ਦਿਲਾਂ 'ਚੋਂ ਨਹੀਂ ਮੈਨੂੰ ਕੱਢ ਸਕਦੇ। ਜਿਹੜੇ ਲੋਕ ਮੈਨੂੰ ਪਿਆਰ ਕਰਦੇ ਆ, ਮੈਂ ਉਹਨਾਂ ਦੇ ਦਿਲਾਂ ਦੇ ਵਿੱਚ ਰਹਿੰਦਾ। ਉਹ ਮੇਰਾ ਪਰਿਵਾਰ ਹੈ, ਮੇਰੇ ਮਾਂ ਹੈ, ਮੇਰੀ ਪਿਓ ਹੈ, ਮੇਰਾ ਭਰਾ ਹੈ, ਉਹ ਮੇਰੇ ਦੁੱਖ ਸੁੱਖ ਦੇ ਸਾਥੀ ਏ, ਉਹ ਮੈਨੂੰ ਪਿਆਰ ਕਰਦੇ ਆ। ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਜਿੰਨੇ ਮਰਜ਼ੀ ਬਾਹਰਲੇ ਐਮਐਲਏ ਲੈ ਕੇ ਬਿਠਾ ਦਿਓ, ਜਿੰਨੇ ਮਰਜ਼ੀ ਪੰਜਾਬ 'ਚ ਗੁੰਡੇ ਬੁਲਾ ਲਓ, ਜਿੰਨੇ ਮਰਜ਼ੀ ਬਦਮਾਸ਼ ਬੁਲਾ ਲਓ, ਜਿਨ੍ਹਾਂ ਨੂੰ ਤੁਸੀਂ ਅੱਜ ਕਮਾਨ ਦੇ ਰਹੇ ਹੋ, ਉਹ ਮੇਰੇ ਕਾਰਜਕਰਤਾ ਦਾ ਕੁਝ ਵੀ ਨਹੀਂ ਵਿਗਾੜ ਸਕਦੇ, ਕਿਉਂਕਿ ਮੇਰੇ ਕਾਰਜਕਰਤਾ ਪਾਰਟੀ ਦੇ ਨਾਲ ਵਚਨਬੱਧ ਹੈ, ਮੇਰੇ ਕਾਰਜਕਰਤਾ ਮੇਰੇ ਨਾਲ ਵਚਨਬੱਧ ਹੈ। ਮੈਨੂੰ ਉਹਨਾਂ ਨੇ ਆਪਣਾ ਪੁੱਤਰ, ਭਤੀਜਾ ਸਮਝ ਕਰ ਇਸ ਸੇਵਾ ਦੇ ਲਈ ਉਤਾਰਿਆ। ਇਹ ਸੇਵਾ ਮੈਂ ਕਰਦਾ ਰਵਾਂਗਾ, ਭਾਵੇਂ ਮੇਰਾ ਕੋਈ ਨਿੱਜੀ ਨੁਕਸਾਨ ਕਰਨਾ ਕਰ ਦੇਣ। ਮੇਰਾ ਨਿੱਜੀ ਨੁਕਸਾਨ ਕਰਨ ਦੇ ਲਈ ਉਹਨਾਂ ਦੇ ਪੂਰੇ ਪਲਾਨ ਬਣੇ ਆ, ਮੈਂ ਤਾਂ ਵੀ ਘਬਰਾਉਣ ਵਾਲਾ ਨਹੀਂ। ਮੈਂ ਸਾਰਾ ਮੈਟਰ ਪਾਰਟੀ ਦੇ ਧਿਆਨ 'ਚ ਲਿਆ ਕੇ ਦਿੱਤਾ। ਪਾਰਟੀ ਨੂੰ ਇਸ ਚੀਜ਼ ਦੀ ਮੈਂ ਵੀਡੀਓ, ਇਸ ਚੀਜ਼ ਦੀਆਂ ਫੋਟੋ ਸਾਰੀਆਂ ਭੇਜ ਦਿੱਤੀਆਂ। ਪਾਰਟੀ ਇਮੀਡੀਏਟ ਜਿਹੜਾ ਐਕਸ਼ਨ ਹੈ, ਪਾਰਟੀ ਨੇ ਕੋਰ ਗਰੁੱਪ ਦੀ ਜਿਹੜੀ ਮੀਟਿੰਗ ਬੁਲਾ ਲਈ ਹੈ, ਜਿਹੜਾ ਇਮੀਡੀਏਟ ਤੁਹਾਡੇ ਵਿੱਚ ਜਿਹੜਾ ਪ੍ਰੈਸ ਦੇ ਮਾਧਿਅਮ ਨਾਲ ਮੈਸੇਜ ਆ ਜਾਏਗਾ। ਪਾਰਟੀ ਜਿਹੜਾ ਐਕਸ਼ਨ ਹੈ ਉਹ ਵੱਡੇ ਪੱਧਰ ਤੇ ਲੈਣ ਜਾ ਰਹੀ ਹੈ।
ਸ਼ੀਤਲ ਜੀ, ਜਿੱਦਾਂ ਤੁਸੀਂ ਦੱਸਿਆ ਮੇਰੇ ਨੂੰ ਜਿਹੜੇ ਪਿਆਰ ਕਰਦੇ, ਮੈਂ ਉਹਨਾਂ ਦੇ ਘਰਾਂ ਦੇ ਬਾਹਰ ਆਪਣੇ ਪੋਸਟਰ ਜਾਂ ਝੰਡੇ ਲਗਾਏ ਹੋਏ ਆ, ਮਗਰ ਜੇ ਦੇਖਿਆ ਜਾਵੇ ਬਬਰੀਕ ਚੌਂਕ ਦੇ ਉੱਤੇ ਜਿਹੜੇ ਚੌਂਕ ਹੈ ਸਰਕਾਰੀ, ਉਹਨਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਪੋਸਟਰ ਸਭ ਕੁਝ ਲੱਗੇ ਹੋਏ ਆ, ਉਹਦੇ ਉੱਤੇ ਕੀ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਹਦੀ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਕੋਈ ਸ਼ਿਕਾਇਤ ਦਓਗੇ?
ਬਿਲਕੁਲ ਕਮਿਸ਼ਨ ਦੇਣ ਜਾ ਰਹੇ, ਸ਼ਿਕਾਇਤ ਤਾਂ ਆਪਾਂ ਇਲੈਕਸ਼ਨ ਕਮਿਸ਼ਨ ਨੂੰ ਦੇਣ ਜਾ ਰਹੇ ਆ। ਇਸ ਕਰਕੇ ਮੈਂ ਪਾਰਟੀ ਦੇ ਧਿਆਨ 'ਚ ਲੈ ਕੇ ਆਇਆ। ਪਾਰਟੀ ਨੇ ਇਮੀਡੀਏਟ ਕੋਰ ਗਰੁੱਪ ਦੀ ਮੀਟਿੰਗ ਬੁਲਾ ਲਈ ਹੈ। ਪਾਰਟੀ ਇਹਦੇ ਉੱਤੇ ਵੱਡਾ ਐਕਸ਼ਨ ਲੈਣ ਜਾ ਰਹੀ ਹੈ ਕਿ ਕਿਸੇ ਵੀ ਕਾਰਜਕਰਤਾ ਨੂੰ ਕੋਈ ਡਰਾਉਣ ਦੀ ਕੋਸ਼ਿਸ਼ ਕਰੇਗਾ, ਕੋਈ ਧਮਕਾਉਣ ਦੀ ਕੋਸ਼ਿਸ਼ ਕਰੇਗਾ, ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਜਿਹੜਾ ਸਟੈਂਡ ਹੈ, ਕੋਈ ਡਰਨ ਵਾਲਾ ਨਹੀਂ, ਕੋਈ ਘਬਰਾਉਣ ਵਾਲਾ ਨਹੀਂ। ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਹਾਰ ਹੈ ਉਹ ਨਿਸ਼ਚਿਤ ਹੋ ਚੁੱਕੀ ਹੈ। ਇੱਥੋਂ ਪਤਾ ਲੱਗਿਆ ਜਦੋਂ ਉਹ ਝੰਡੇ ਉਤਾਰਨ ਤੇ ਆ ਗਈ ਹੈ, ਬੈਨਰ ਪਾੜਨ ਤੇ ਆ ਗਈ ਹੈ, ਇੱਥੋਂ ਪਤਾ ਲੱਗਦਾ ਕਿ ਉਹਨਾਂ ਦੀ ਜਿਹੜੀ ਹਾਰ ਹੈ ਉਹ ਨਿਸ਼ਚਿਤ ਹੈ। ਅੱਜ ਉਹਨਾਂ ਨੂੰ ਆਪਣੀ ਹਾਰ ਜਿਹੜੀ ਪਚ ਨਹੀਂ ਰਹੀ। ਉਹਨਾਂ ਦਾ ਜਿਹੜਾ ਕੈਂਡੀਡੇਟ ਹੈ ਉਹ ਲੋਕਾਂ ਨੇ ਨਕਾਰਿਆ ਹੋਇਆ, ਲੋਕ ਪਸੰਦ ਨਹੀਂ ਕਰਦੇ। ਅੱਜ ਜ਼ਬਰਦਸਤੀ ਲੋਕਾਂ ਉੱਤੇ ਥੋਪਿਆ ਜਾ ਰਿਹਾ ਕਿ ਵੋਟ ਝਾੜੂ ਨੂੰ ਪਾਉਣ ਦੀ ਕੋਸ਼ਿਸ਼ ਕਰੋ, ਝਾੜੂ ਨੂੰ ਪਾਉਣ ਦੀ ਕੋਸ਼ਿਸ਼ ਕਰੋ। ਜਦੋਂ ਲੋਕ ਪੁੱਛਦੇ ਆ ਕਿ ਤੁਸੀਂ ਕੰਮ ਕੀ ਕੀਤਾ, ਉਹ ਜਵਾਬ ਨਹੀਂ ਹੈ। ਲੋਕ ਪੁੱਛਦੇ ਤੁਸੀਂ ਨੌਕਰੀਆਂ ਕਿਹਨੂੰ ਦਿੱਤੀਆਂ, ਉਹ ਜਵਾਬ ਨਹੀਂ ਹੈ। ਜਦੋਂ ਲੋਕ ਪੁੱਛਦੇ ਆ ਕਿ ਸਕੂਲ ਕਿੱਥੇ ਹੈ, ਉਹ ਜਵਾਬ ਨਹੀਂ ਹੈ। ਲੋਕ ਪੁੱਛਦੇ ਕਾਲਜ ਕਿੱਥੇ ਹੈ, ਉਹ ਜਵਾਬ ਨਹੀਂ ਹੈ। ਲੋਕ ਪੁੱਛਦੇ ਆ ਕਿ ਤੁਸੀਂ ਵੱਡੇ ਵੱਡੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਨੂੰ ਪੂਰਾ ਕਿਹਨੇ ਕੀਤਾ ਹੈ? ਜਦ ਉਹਨਾਂ ਚੀਜ਼ਾਂ ਦਾ ਇਹਨਾਂ ਕੋਲ ਕੋਈ ਵੀ ਜਵਾਬ ਨਹੀਂ ਹੈ ਤੇ ਅੱਜ ਦੂਜੇ ਪਾਸੇ ਉਤਰ ਆਏ, ਆਪਣੀ ਸਰਕਾਰੀ ਤਾਕਤ, ਸਰਕਾਰੀ ਜੰਤਰ ਮੰਤਰ ਤੰਤਰ ਲੈ ਕੇ ਅੱਜ ਅਫਸਰਾਂ ਨੂੰ ਦਬਾਅ ਬਣਾ ਦਿੱਤਾ ਗਿਆ ਕਿ ਨਵੇਂ ਟਿਊਬਵੈੱਲ ਜਿਹੜੇ ਮੇਰੇ ਸਮੇਂ ਦੇ ਵਿੱਚ ਜਿਹੜੇ ਮੈਂ ਉਦਘਾਟਨ ਕੀਤੇ ਸੀ, ਅੱਜ ਉਹਨਾਂ ਦੇ ਜਿਹੜੇ ਉਦਘਾਟਨ ਹੈ ਉਹ ਇਲੈਕਸ਼ਨ ਦੇ ਵਿੱਚ ਕੀਤੇ ਜਾ ਰਹੇ ਆ।
ਆਖਿਰ ਸ਼ੀਤਲ ਅੰਗੁਰਾਲ ਹੈ ਕੀ ਹੈ? ਪਾਰਟੀ ਨੂੰ ਹੈ, ਦੂਸਰੀਆਂ ਪਾਰਟੀਆਂ ਨੂੰ ਇੰਨਾ ਕੁ ਕਿਹੜਾ ਡਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਖੁਦ ਇੱਥੇ ਬਹਿ ਗਏ, ਸਾਰੀ ਲੀਡਰਸ਼ਿਪ ਪਹੁੰਚ ਗਈ ਔਰ ਹਰ ਇੱਕ ਬੂਥ ਦੇ ਉੱਤੇ ਵੱਡੇ ਅਧਿਕਾਰੀ ਹੈ, ਚਾਹੇ ਐਮਐਲਏ ਹੋ ਚਾਹੇ ਐਮਪੀ, ਉਹ ਲਗਾ ਦਿੱਤੇ।
ਅੱਜ ਉਹਨਾਂ ਨੂੰ ਆਪਣੀ ਹਾਰ ਲੱਭ ਰਹੀ ਹੈ ਕਿ ਮੈਂ ਇੱਕ ਛੋਟਾ ਜਿਹਾ ਕਾਰਜਕਰਤਾ, ਮੈਂ ਗਰੀਬ ਘਰ ਦੇ ਵਿੱਚ ਪੈਦਾ ਹੋਇਆ ਬੇਟਾ ਹਾਂ, ਆਪਣੇ ਲੋਕਾਂ ਦੀ ਸੇਵਾ ਕਰਦਾ। ਜਿਹੜੀ ਇਹ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ, ਉਹਨਾਂ ਦੇ ਲਈ ਮੇਰਾ ਸਾਰੀ ਉਮਰ ਮੈਂ ਸੇਵਾ ਕਰਨੀ ਹੈ। ਮੈਨੂੰ ਲੋਕ ਕੁਰਸੀ ਦੇਣ, ਕੁਰਸੀ ਨਾ ਦੇਣ, ਉਹ ਮੇਰਾ ਫਰਜ਼ ਹੈ, ਕਿਉਂਕਿ ਪੁੱਤਰ ਬਣ ਕੇ, ਭਤੀਜਾ ਬਣ ਕੇ, ਬੱਚਾ ਬਣ ਕੇ ਮੈਂ ਆਪਣੇ ਲੋਕਾਂ ਦੀ ਸੇਵਾ ਕਰਨੀ ਹੈ। ਪਰ ਇਹਨਾਂ ਨੂੰ ਅੱਜ ਪਤਾ ਲੱਗ ਗਿਆ ਕਿ ਸਾਡੀ ਜਿਹੜੀ ਹਾਰ ਹੈ ਆਮ ਆਦਮੀ ਪਾਰਟੀ ਦੀ, ਖਾਸ ਕਰਕੇ ਉਹਨਾਂ ਦਾ ਜਿਹੜਾ ਕੈਂਡੀਡੇਟ ਹੈ, ਉਹਨਾਂ ਦੀ ਸ਼ਾਇਦ ਜ਼ਮਾਨਤ ਜ਼ਬਤ ਹੋ ਰਹੀ ਹੈ। ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਸਾਡੇ ਕੈਂਡੀਡੇਟ ਦੀ ਜਿਹੜੀ ਜ਼ਮਾਨਤ ਜ਼ਬਤ ਹੋ ਰਹੀ ਹੈ। ਆਪਣੀ ਇੱਜ਼ਤ ਬਚਾਉਣ ਦੇ ਲਈ ਆਪਣੇ ਆਪ ਨੂੰ ਸੋਚ ਰਹੇ ਹੈ ਕਿ ਆਪਾਂ ਸ਼ਾਇਦ ਲੋਕਾਂ ਨੂੰ ਡਰਾ ਕੇ ਵੋਟ ਲੈ ਲਾਂਗੇ, ਧਮਕਾ ਕੇ ਲੈ ਲਾਂਗੇ, ਲੋਕਾਂ ਕੋਲ ਝੰਡੇ ਲਾ ਕੇ ਲੈ ਲਾਂਗੇ, ਬੈਨਰ ਪੋਸਟਰ ਪਾੜ ਕੇ ਲੈ ਲਾਂਗੇ। ਇੱਦਾਂ ਵੋਟਾਂ ਨਹੀਂ ਮਿਲਦੀਆਂ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ ਜੀ, ਇੱਦਾਂ ਵੋਟਾਂ ਨਹੀਂ ਮਿਲਦੀਆਂ। ਲੋਕਾਂ ਕੋਲ ਵੋਟਾਂ ਹੱਥ ਜੋੜ ਕੇ ਮਿਲਦੀਆਂ, ਲੋਕਾਂ ਕੋਲੋਂ ਵੋਟਾਂ ਮਿਲਦੀਆਂ ਕੰਮਾਂ ਦੇ ਉੱਤੇ, ਲੋਕਾਂ ਕੋਲ ਵੋਟਾਂ ਮਿਲਦੀਆਂ ਜੇ ਤੁਸੀਂ ਉਹਨਾਂ ਦਾ ਵਿਸ਼ਵਾਸ ਜਿੱਤਿਆ ਹੋਵੇ। ਪਰ ਲੋਕਾਂ ਨੂੰ ਡਰਾ ਕੇ, ਧਮਕਾ ਕੇ, ਬੈਨਰ ਪੋਸਟਰ ਪਾੜ ਕੇ ਤੁਸੀਂ ਵੋਟ ਨਹੀਂ ਲੈ ਸਕਦੇ।
10 ਵਾਅਦੇ, 10 ਵਾਅਦੇ। ਸ਼ੀਤਲ ਜੀ, ਜਦੋਂ ਤੁਸੀਂ ਐਮਐਲਏ ਸੀਗੇ, ਸੁਸ਼ੀਲ ਕੁਮਾਰ ਰਿੰਕੂ ਐਮਪੀ ਸੀਗੇ, ਉਹ ਕਹਿੰਦੇ ਜਿਹੜੇ ਬਸਤੀਆਂ ਦੇ ਵਿੱਚ ਕੰਮ ਹੋਣੇ ਚਾਹੀਦੇ, ਇਹਦੇ ਦੋਨਾਂ ਨੇ ਕੰਮ ਨਹੀਂ ਕਰਾਏ। ਹੁਣ ਉਹ ਆਪਣੇ ਨਵੇਂ 10 ਵਾਅਦੇ ਕਰਕੇ ਆ ਗਏ, ਕਹਿੰਦੇ ਅਗਰ ਸਾਨੂੰ ਮੌਕਾ ਮਿਲੇਗਾ ਇਹ ਸਭ ਤੋਂ ਪਹਿਲਾਂ 10 ਕੰਮ ਕਰਾਂਗੇ, ਚਾਹੇ ਉਹ ਬਿਜਲੀ ਦਾ ਜਿਹੜੀਆਂ ਤਾਰਾਂ ਉੱਚੀਆਂ ਕਰਾਵਾਂਗੇ, ਸੀਵਰੇਜ ਸਾਫ਼ ਕਰਾਵਾਂਗੇ, ਪੀਣ ਵਾਲਾ ਪਾਣੀ ਸਾਫ਼ ਦੇਵਾਂਗੇ।
ਕਿੱਡੀ ਨਲਾਇਕੀ ਹੈ ਸਰਕਾਰ ਦੀ, ਜਿਹੜੀ ਸਰਕਾਰ ਸੱਤਾ ਦੇ ਵਿੱਚ ਹੈ, ਜਿਹੜੀ ਕਹਿ ਕੇ ਆਈ ਸੀ ਇੱਕ ਮਹੀਨੇ 'ਚ ਨਸ਼ਾ ਖਤਮ ਕਰ ਦਿਆਂਗੇ, ਇੱਕ ਮਹੀਨੇ ਦੇ ਵਿੱਚ ਵਾਅਦੇ ਪੂਰੇ ਕਰ ਦਾਂਗੇ, ਉਹ ਸਰਕਾਰ ਆਪਣੀ ਸਰਕਾਰ 'ਚ ਵਾਅਦੇ ਲੈ ਕੇ ਆ ਰਹੀ ਹੈ। ਇੱਕ ਤਾਂ ਹੋਵੇ ਨਾ ਕਿ ਨਵੀਂ ਸਰਕਾਰ ਆਣੀ ਹੈ ਕਿ ਲੋਕ ਮੌਕਾ ਦੇਣ ਕਿ 10 ਤਰੀਕ ਮੇਰੀ ਵੋਟਿੰਗ ਪੈਣੀ ਹੈ, ਮੁੱਖ ਮੰਤਰੀ ਦੀ ਨਵੀਂ ਸਰਕਾਰ ਆ ਜਾਣੀ ਹੈ। ਉਹ ਇੰਨੇ ਨਲਾਇਕ ਜਿਹੜੇ ਮੰਤਰੀ ਬੈਠੇ ਸੀ, ਇੰਨੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਡੇ ਐਡੇ ਵੱਡੀਆਂ ਕੁਰਸੀਆਂ ਦੇ ਦਿੱਤੀਆਂ, ਉਹਨਾਂ ਨਲਾਇਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਤੁਹਾਡੀ ਆਪਣੀ ਸਰਕਾਰ ਹੈ, ਆਪਣੀ ਸਰਕਾਰ ਦੇ ਵਿੱਚ ਵਾਅਦੇ ਕਰ ਰਹੇ ਹੋ। ਅਗਰ ਤੁਸੀਂ ਇਹ ਵਾਅਦੇ ਜਲੰਧਰ ਵੈਸਟ ਦੇ ਵਿੱਚ ਮੈਂ ਐਮਐਲਏ ਸੀ, ਮੈਂ ਨਹੀਂ ਪੂਰੇ ਕਰ ਪਾਇਆ, ਤੁਹਾਨੂੰ ਲੱਗਦਾ ਕਿ ਮੇਰੀਆਂ ਗਲਤੀਆਂ ਜਿਹੜੀਆਂ ਤੁਸੀਂ ਨਾਲ ਦੇ ਹਲਕਿਆਂ 'ਚ ਕੀਤੀਆਂ, ਉਹਨਾਂ ਦੀਆਂ ਫੋਟੋਆਂ ਦੇ ਦਿਓ ਲੋਕਾਂ ਨੂੰ। ਕਿੰਨੇ ਕੰਮ, ਕਿੰਨੇ ਸਕੂਲ ਤੁਸੀਂ ਨਾਰਥ 'ਚ ਬਣਾਏ ਆ, ਕਿੰਨੇ ਸਕੂਲ ਤੁਸੀਂ ਸੈਂਟਰ 'ਚ ਬਣਾਏ ਆ, ਕਿੰਨੇ ਕਾਲਜ ਤੁਸੀਂ ਕੈਂਟ 'ਚ ਬਣਾਏ ਆ, ਉਹਦੀ ਲਿਸਟ ਲੈ ਕੇ ਆ ਜਾਓ। ਕਿੰਨੇ ਤੁਸੀਂ ਦੁਆਬੇ 'ਚ ਸਕੂਲ ਖੋਲ੍ਹੇ ਆ, ਉਹਦੀ ਲਿਸਟ ਲੈ ਕੇ ਆ ਜਾਓ। ਕਿੰਨੀ ਤੁਸੀਂ ਦੁਆਬੇ 'ਚ ਡਿਵੈਲਪਮੈਂਟ ਕੀਤੀ ਹੈ, ਉਹ ਲਿਸਟ ਲੋਕਾਂ ਕੋਲ ਲੈ ਕੇ ਜਾਓ। ਤੁਹਾਡੀ ਜ਼ੀਰੋ ਡਿਵੈਲਪਮੈਂਟ, ਜ਼ੀਰੋ ਲੋਕਾਂ ਨੂੰ ਤੁਸੀਂ ਆਪਣੇ 26 ਮਹੀਨਿਆਂ ਦਾ ਕੰਮ ਦਿੱਤਾ ਤੇ ਲੋਕ ਤੁਹਾਨੂੰ ਨਕਾਰ ਚੁੱਕੇ ਆ। ਇਸ ਕਰਕੇ 10 ਵਾਅਦੇ ਕਰੋ, 100 ਵਾਅਦੇ ਕਰੋ, ਲੋਕ ਤੁਹਾਨੂੰ ਨਹੀਂ ਦੁਬਾਰਾ ਝਾਂਸੇ ਜਾਣਗੇ। ਲੋਕ ਅੱਜ ਉਹ ਸਰਕਾਰ ਨੂੰ ਮੌਕਾ ਦੇਣਗੇ ਜਿਹਨੇ ਜੋ ਕਿਹਾ ਉਹ ਕਰਕੇ ਦਿਖਾਇਆ। ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਹਨੇ ਜੋ ਕਿਹਾ ਉਹ ਕੀਤਾ ਹੈ। ਅੱਜ ਉਹਨਾਂ ਨੇ ਕਰੋੜਾਂ ਅਰਬਾਂ ਰੁਪਈਆ ਜਲੰਧਰ ਨੂੰ ਭੇਜਿਆ ਸਮਾਰਟ ਸਿਟੀ ਦੇ ਮਾਧਿਅਮ ਨਾਲ। ਅੱਜ ਉੱਥੇ ਵੀ ਤੁਹਾਨੂੰ ਪਤਾ ਹੈ ਕਿੱਡਾ ਵੱਡਾ ਘੋਟਾਲਾ ਹੋਇਆ। ਜਿਹੜੀ ਕੈਟ ਦੀ ਰਿਪੋਰਟ ਹੈ, ਜਿਹੜੀ ਕੈਟ ਦੀ ਰਿਪੋਰਟ ਆਈ ਹੈ, ਉਹ ਕਿਹਨਾਂ ਦੇ ਖਿਲਾਫ ਆਈ ਹੈ? ਉਸ ਟਾਈਮ ਕਾਂਗਰਸ ਦਾ ਮੇਅਰ ਸੀ, ਕਾਂਗਰਸ ਦੇ ਡਿਪਟੀ ਮੇਅਰ ਸੀ, ਕਾਂਗਰਸ ਦਾ ਸੀਨੀਅਰ ਡਿਪਟੀ ਮੇਅਰ ਸੀ। ਅੱਜ ਜਿਹੜੇ ਕਾਂਗਰਸ ਦੇ ਕੈਂਡੀਡੇਟ ਹੈ, ਜਦੋਂ ਸਮਾਰਟ ਸਿਟੀ ਦਾ ਘੋਟਾਲਾ ਹੋਇਆ ਜਿਹੜੇ ਪੈਸਿਆਂ ਦਾ, ਅੱਜ ਉਹਨਾਂ ਨੂੰ ਮੰਨਣਾ ਪਏਗਾ। ਉਸ ਟਾਈਮ ਜਿਹੜੀ ਕਾਂਗਰਸ ਦੀ ਕੈਂਡੀਡੇਟ ਹੈ, ਮੇਰੀ ਸਤਿਕਾਰਯੋਗ ਮੇਰੀ ਮਾਂ ਹੈ ਉਹ, ਪਰ ਉਸ ਟਾਈਮ ਉਹ ਸੀਨੀਅਰ ਡਿਪਟੀ ਮੇਅਰ ਕੁਰਸੀ ਤੇ ਸੀ। ਅੱਜ ਉਹਨਾਂ ਨੂੰ ਕਮਿਟ ਕਰਨਾ ਪਏਗਾ, ਉਹਨਾਂ ਦੇ ਸਮੇਂ ਜਿਹੜਾ ਘੋਟਾਲਾ ਹੋਇਆ ਸੀ ਕਿਹਨਾਂ ਨੇ ਕੀਤਾ।
ਜਿਹੜਾ ਲਾਸਟ ਕੁਐਸਚਨ ਹੈ, ਜਦੋਂ ਸਰਕਾਰ ਬਣੀ ਸੀ ਉਹਨਾਂ ਨੇ ਕਿਹਾ ਸੀ ਅਸੀਂ ਔਰਤਾਂ ਨੂੰ 1000 ਰੁਪਇਆ ਦਿਆਂਗੇ, ਮਗਰ ਹੁਣ ਐਲਾਨ ਕਰਤਾ ਹੈ 1100 ਰੁਪਇਆ ਦਿਆਂਗੇ। ਇਹ ਪਬਲਿਕ ਸਟੰਟ ਨਹੀਂ ਲੱਗਦੇ?
ਪਬਲਿਕ ਨੂੰ ਉਹ ਬੇਵਕੂਫ ਬਣਾਉਣਾ ਚਾਹੁੰਦੇ ਆ, ਸੋਚਦੇ ਕਿ ਪਬਲਿਕ ਨੂੰ ਜੋ ਝੂਠ ਬੋਲਾਂਗੇ ਪਬਲਿਕ ਮੰਨ ਲੇਗੀ। ਅੱਜ ਉਹ ਜਿਹੜੇ ਪੈਸੇ ਹੈ, ਮੈਂ ਪੁੱਛਣਾ ਚਾਹੁੰਦਾ, ਕੋਰੀਅਰ 'ਚ ਆ ਰਹੇ ਆ, ਉਹ ਟ੍ਰੇਨ 'ਚ ਆ ਰਹੇ ਆ, ਉਹ ਜਹਾਜ਼ 'ਚ ਪੈਸੇ ਆ ਰਹੇ ਆ? ਜਿਹੜੀ ਮੇਰੀ ਮਾਂ ਨੂੰ 1000 ਦੇਣਾ ਸੀ, ਮੇਰੀ ਭੈਣ ਨੂੰ ਦੇਣਾ ਸੀ, ਉਹ ਪੈਸੇ ਕਿਹੜੀ ਕਿਹੜੀ ਸਕੀਮ 'ਚ ਆ ਰਹੇ ਆ? ਉਹ ਸਕੀਮ ਸਿਰਫ ਤੇ ਸਿਰਫ ਇਹਨਾਂ ਦੇ ਆਪਣੇ ਘਰ ਦੀ ਸਕੀਮ ਹੈ, ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਜਲੰਧਰ ਵੈਸਟ ਦੇ ਮੇਰਾ ਜਿਹੜਾ ਪਰਿਵਾਰ ਹੈ ਉਹ ਬੇਵਕੂਫ ਨਹੀਂ ਬਣੇਗਾ। ਉਹ ਮੈਂ ਜ਼ਰੂਰ ਇਸ ਗੱਲ ਦੀ ਗਰੰਟੀ ਦਿੰਦਾ ਆਪਣੇ ਲੋਕਾਂ ਨੂੰ, ਮੇਰੇ ਉੱਤੇ ਲੋਕ ਚੰਗਾ ਲੱਗੇਗਾ, ਮੈਨੂੰ ਵਿਸ਼ਵਾਸ ਮੌਕਾ ਦੇਣਗੇ। ਅਗਰ ਮੈਂ ਉਹਨਾਂ ਦੇ ਕੰਮ ਕਰਾਂਗਾ, ਉਹਨਾਂ ਨੂੰ ਪਤਾ ਕਿ ਇਹ ਸਾਡੇ ਲਈ ਖੜਾ ਹੋ ਸਕਦਾ, ਕਿ ਲੋਕ ਮੈਨੂੰ ਮੌਕਾ ਦੇਣਗੇ। ਮੇਰੇ ਮੁਕਾਬਲੇ ਹੋਰ ਕੈਂਡੀਡੇਟ ਵੀ ਹੈ, 20 21 ਲੋਕ ਇਲੈਕਸ਼ਨ ਲੜ ਰਹੇ ਆ, ਪਰ ਇੱਕ ਗੱਲ ਦੀ ਗਰੰਟੀ ਦੇ ਦੇਣਾ ਅੱਜ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ, ਇਹ ਮੈਂ ਆਪਣੇ ਲੋਕਾਂ ਨੂੰ ਕਹਿਣਾ ਜਾ ਰਿਹਾ, ਆਪਣਾ ਮੇਰਾ ਜਿਹੜਾ ਪਰਿਵਾਰ ਜਲੰਧਰ ਵੈਸਟ ਹੈ, ਮਹਿੰਦਰ ਭਗਤ ਇਸ ਕੁਰਸੀ ਤੇ ਨਹੀਂ ਬਹਿ ਸਕਦਾ। ਕੋਈ ਹੋਰ ਲੋਕ ਜੇ ਮੇਰੇ ਤੋਂ ਵੀ ਲੋਕਾਂ ਦੇ ਦਿਲ 'ਚ ਹੋਏਗਾ ਕਿ ਮੈਂ ਨਹੀਂ ਸ਼ਾਇਦ ਕੰਮ ਕਰ ਸਕਦਾ, ਮੈਨੂੰ ਮੌਕਾ ਲੋਕ ਦੇਣਗੇ, ਲੋਕਾਂ ਨੇ ਤੈਅ ਕਰਨਾ ਹੈ। ਅਗਰ ਕਿਤੇ ਖੁਦਾ ਨਾ ਖਾਸਤਾ ਲੋਕ ਮੇਰੇ ਜਾਂ ਕਿਸੇ ਹੋਰ ਤੇ ਵਿਸ਼ਵਾਸ ਕਰਦੇ ਆ, ਉਹ ਲੋਕਾਂ ਨੇ ਤੈਅ ਕਰਨਾ ਹੈ। ਪਰ ਮਹਿੰਦਰ ਭਗਤ ਨੂੰ ਲੋਕ ਇਸ ਕੁਰਸੀ ਤੇ ਨਹੀਂ ਬਿਠਾਣਗੇ। ਕਿਸ ਕਰਕੇ? ਕਿ ਲੋਕ ਆਮ ਆਦਮੀ ਪਾਰਟੀ ਨੂੰ ਨਕਾਰ ਚੁੱਕੇ ਆ।
ਠੀਕ ਹੈ ਜੀ, ਨੌਕਰੀਆਂ ਦੀ ਗੱਲ ਕੀਤੀ ਹੈ, ਹਜ਼ਾਰਾਂ ਦੀ ਤਾਦਾਦ ਤੇ ਨੌਕਰੀਆਂ ਦੀ ਗੱਲ ਕੀਤੀ ਸੀ ਗਿਣਤੀ ਦੇ। ਕਿਆ ਤੁਹਾਡੇ ਵਾਰਡ ਦੇ ਵਿੱਚ, ਤੁਸੀਂ ਵਿਧਾਇਕ ਸੀਗੇ, 28 ਮਹੀਨੇ ਰਹਿ ਕੇ ਆਏ ਹੋ, ਤੁਹਾਡੇ ਵਾਰਡ 'ਚ ਕੋਈ ਨੌਕਰੀ ਨਹੀਂ? ਤੁਹਾਡੇ ਹਿੱਸੇ ਕੋਈ ਨੌਕਰੀ ਨਹੀਂ ਆਈ?
ਉਹ ਲੋਕ ਕਹਿੰਦੇ ਆ ਕਿ ਸ਼ੀਤਲ ਅੰਗੁਰਾਲ ਨੇ ਕੰਮ ਨਹੀਂ ਕੀਤਾ, ਐਮਐਲਏ ਸੀ। 43,000 ਨੌਕਰੀ ਪੂਰੇ ਪੰਜਾਬ ਨੂੰ ਦਿੱਤੀ ਹੈ, ਜੋ ਭਗਵੰਤ ਮਾਨ ਕਹਿੰਦੇ ਆ, ਮੈਂ ਨਹੀਂ ਕਹਿੰਦਾ। ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਦੀ, ਉਹ ਲੋਕਾਂ ਨੂੰ ਕਹਿੰਦੀ ਅਸੀਂ ਤੁਹਾਨੂੰ 43,000 ਨੌਕਰੀ ਦਿੱਤੀ ਹੈ। ਜੇ ਅਸੀਂ ਜਲੰਧਰ ਦੀ ਗੱਲ ਕਰੀਏ, ਜਲੰਧਰ ਲੋਕ ਸਭਾ 'ਚ 9 ਹਲਕੇ ਆ। ਅਗਰ ਜਲੰਧਰ ਵੈਸਟ ਦੇ ਵਿੱਚ ਮੇਰੀ ਕੋਈ ਕਮੀ ਸੀ, ਨੌਕਰੀ ਨਹੀਂ ਮਿਲ ਸਕੀ, ਭਗਵੰਤ ਮਾਨ ਜੀ ਨੂੰ ਮੈਂ ਕਹਾਂਗਾ ਕਿ ਅਗਲੀ ਵਾਰੀ ਜਲੰਧਰ ਜਦੋਂ ਉਹ ਆਣ, ਉਹ 8 ਹਲਕਿਆਂ ਦੀ ਲਿਸਟ ਨਾਲ ਲੈ ਕੇ ਆਣ ਕਿ ਜਿਹੜੀ 43,000 ਚ ਨੌਕਰੀ ਹੈ, ਕਿ ਜਲੰਧਰ ਚ 2, 2.5, 3000, 4000 ਕਿੰਨੇ ਬੱਚਿਆਂ ਨੂੰ ਨੌਕਰੀ ਦਿੱਤੀ ਹੈ, ਉਹਦੀ ਲਿਸਟ ਉਹਨਾਂ ਦੇ ਨਾਮ ਨਾਲ ਲੈ ਕੇ ਆਣ। ਅਗਰ ਉਹਨਾਂ ਨੇ ਨੌਕਰੀ ਦਿੱਤੀ ਹੋਏਗੀ, ਮੈਂ ਆਪਣੇ ਲੋਕਾਂ ਨੂੰ ਜ਼ਰੂਰ ਕਹਾਂਗਾ ਕਿ ਜਿਹੜੀ ਵੋਟ ਭਗਵੰਤ ਮਾਨ ਦੀ ਸਰਕਾਰ ਨੂੰ ਪਾ ਦਿਓ। ਅਗਰ ਨਹੀਂ ਦਿੱਤੀ, ਇਹਨਾਂ ਲੋਕਾਂ ਨੂੰ ਆਪਣੀ ਗਲੀ 'ਚ ਨਾ ਵੜਨ ਦਈਓ। ਇਹ ਮੈਂ ਲੋਕਾਂ ਨੂੰ ਅਪੀਲ ਔਰ ਬੇਨਤੀ ਕਰਦਾ।
ਚਰਨਜੀਤ।
ਤੁਸੀਂ ਬੰਦ ਨਹੀਂ ਕਰਾਓਗੇ। ਅਗਰ ਤੁਸੀਂ ਸਹੀ ਸੇਵਾਦਾਰ ਹੋ, ਲੋਕਾਂ ਨੇ ਤੁਹਾਨੂੰ ਐਮਪੀ ਬਣਾ ਕੇ ਭੇਜਿਆ, ਆਓ ਸੰਘਰਸ਼ ਕਰੀਏ, ਤੁਹਾਡਾ ਸਾਥ ਦੇਣ ਨੂੰ ਮੈਂ ਤਿਆਰ ਬੈਠਾ, ਪਰ ਇੱਕ ਵਿਸ਼ਵਾਸ ਤੱਕ ਲੋਕਾਂ ਨੂੰ ਜਿੱਤੋ। ਇਹ ਨਹੀਂ ਲੋਕਾਂ ਕੋਲ ਝੂਠ ਬੋਲ ਕੇ ਵੋਟ ਲੈ ਲਈ, ਸੰਵਿਧਾਨ ਦੇ ਨਾਂ ਦੀ ਵੋਟ ਲਈ ਤੁਸੀਂ, ਕਿ ਜਿਹੜੀ ਇਸ ਦੇਸ਼ 'ਚ ਤੀਜੀ ਵਾਰ ਸਰਕਾਰ ਬਣਨ ਜਾ ਰਹੀ ਹੈ, ਅਗਰ 400 ਪਾਰ ਸੀਟਾਂ ਮਿਲ ਗਈਆਂ ਤੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਉਹ ਸੰਵਿਧਾਨ ਤੋੜ ਦੇਣਗੇ। ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਵੋਟ ਲਈ, ਪਰ ਅੱਜ ਲੋਕ ਆਪਣੇ ਆਪ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ। ਅੱਜ ਲੋਕ ਜਿਸ ਦਿਨ ਪ੍ਰਧਾਨ ਮੰਤਰੀ ਨੇ ਆਪਣੇ ਹਾਊਸ ਨੇਤਾ ਚੁਣਿਆ, ਉਹਨਾਂ ਨੇ ਉਸ ਦਿਨ ਦੇਖਿਆ ਲੋਕਾਂ ਨੇ ਕਿੱਦਾਂ ਸੰਵਿਧਾਨ ਨੂੰ ਮੱਥੇ ਲਾ ਕੇ ਉਹਨਾਂ ਨੇ ਆਸ਼ੀਰਵਾਦ ਲਿਆ ਕਿ ਅਗਰ ਇਹ ਸੰਵਿਧਾਨ ਨਾ ਹੁੰਦਾ, ਦੇਸ਼ 'ਚ ਤੀਜੀ ਵਾਰ ਨਰਿੰਦਰ ਮੋਦੀ ਨਾ ਆਂਦਾ। ਇਸ ਕਰਕੇ ਉਹਨਾਂ ਨੂੰ ਚਿੰਤਾ ਹੈ ਸੰਵਿਧਾਨ ਦੀ ਵੀ, ਚਿੰਤਾ ਹੈ ਭਾਰਤ ਦੀ ਵੀ, ਚਿੰਤਾ ਆਪਣੇ ਦੇਸ਼ ਦੀ। ਜਿਹੜੇ ਇਹ ਲੋਕ ਅੱਜ ਨੌਟੰਕੀ ਗੱਲਾਂ ਕਰ ਰਹੇ ਆ, ਇਹ ਕਿਸੇ ਵੀ ਸਟੈਂਡ ਨਹੀਂ ਕਰ ਸਕਦੇ।
ਹਲਕਾ ਵੈਸਟ ਦੇ ਲੋਕਾਂ ਲਈ ਤੁਸੀਂ ਹਿੱਤਾਂ ਲਈ ਧਰਨੇ ਲਾਏ, ਤੁਹਾਡੇ ਤੇ ਪਰਚਾ ਹੋਇਆ, ਕਾਰਵਾਈ ਹੋਈ, ਜਾਂ ਜਿਹੜੇ ਉਮੀਦਵਾਰ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਕੋਈ ਪਰਚਾ ਹੋਇਆ, ਉਹਨਾਂ ਦੀ ਕੋਈ ਗੱਲ ਕਾਰਵਾਈ ਨਹੀਂ? ਹਾਂ, ਲੋਕਾਂ ਦੇ ਹਿੱਤਾਂ ਲਈ ਤੁਸੀਂ ਧਰਨੇ ਲਾਏ ਸੀਗੇ,
ਸਰ, ਓਪੋਜੀਸ਼ਨ ਪਾਰਟੀਆਂ ਕਹਿ ਰਹੀਆਂ ਸ਼ੀਤਲ ਅੰਗੁਰਾਲ ਤੇ ਕਾਫੀ ਪਰਚੇ ਹੈ, ਜਿਨ੍ਹਾਂ ਦੇ ਵਿੱਚ ਪੰਜ ਤਾਂ ਖਤਮ ਹੋ ਚੁੱਕੇ, ਚਾਰ ਚੱਲ ਰਹੇ ਹੈ।
ਲੋਕਾਂ ਦੇ ਹਿੱਤਾਂ ਲਈ ਲਾਏ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਮੇਰੇ ਤੇ ਮੁਕੱਦਮੇ ਹੈ, ਜਿਹੜੇ ਇਸ ਟਾਈਮ ਲੋਕ ਕਹਿ ਰਹੇ ਪਰਚੇ ਹੈ, ਸਭ ਤੋਂ ਉੱਤੇ ਮਹਿੰਦਰ ਭਗਤ ਜੀ ਦਾ ਨਾਮ ਉਹਨਾਂ ਪਰਚਿਆਂ ਦੇ ਵਿੱਚ। ਉਹ ਭਾਰਤੀ ਜਨਤਾ ਪਾਰਟੀ ਜਦੋਂ ਹਿੱਸਾ ਸੀ। ਜਿਹੜੇ ਮੇਰੇ ਤੇ ਦੋ ਪਰਚੇ ਆ, ਉਹਨਾਂ ਦੇ ਵਿੱਚ ਇੱਕ ਪਰਚੇ 'ਚ ਮਹਿੰਦਰ ਭਗਤ ਜੀ ਦਾ ਨਾਮ ਹੈ, ਇੱਕ ਪਾਰਟੀ ਦੇ ਲੈਵਲ ਤੇ ਧਰਨੇ ਦਾ ਪਰਚਾ, ਇੱਕ ਮੇਰੇ ਤੇ 188 ਦਾ ਪਰਚਾ ਹੈ। ਇਹ ਤੁਸੀਂ ਦੇਖ ਲਓ ਕਿ ਕਿੱਡੇ ਕ੍ਰਿਮੀਨਲ ਪਰਚੇ ਆ, ਕਿੱਡੀਆਂ ਕੁ ਲੋਕਾਂ ਨਾਲ ਮੈਂ ਮਾੜੀ ਕੀਤੀ ਹੈ। ਅਗਰ ਪਾਰਟੀ ਦੇ ਲਈ ਸੇਵਾ ਕਰਦੇ ਵੇਲੇ, ਪਾਰਟੀ ਦੇ ਲਈ ਅਗਰ ਧਰਨੇ ਦੇ ਪਰਚੇ ਪੈਣ, ਇਦਾਂ ਦੇ ਹਜ਼ਾਰਾਂ ਪਰਚੇ ਪੈ ਜਾਣ, ਸ਼ੀਤਲ ਅੰਗੁਰਾਲ ਪਰਵਾਹ ਨਹੀਂ ਕਰਦਾ।
ਸੀਐਮ ਸਾਹਿਬ ਚਾਹੇ ਖੁਦ ਹੋਣ, ਇਹੀ ਕਹਿੰਦੇ ਕਿ ਜਿਹੜਾ ਜਿਹੜਾ ਪਹਿਲਾ ਉਮੀਦਵਾਰ ਸੀਗਾ, ਸਾਨੂੰ ਉਹ ਧੋਖਾ ਦੇ ਗਿਆ, ਇਸ ਕਰਕੇ ਅਸੀਂ ਨਵਾਂ ਜਿਹੜਾ ਆਪਾਂ ਬੰਦੇ ਤੇ ਆਪਣੇ ਭਰੋਸਾ ਜਤਾ ਰਹੇ ਹੈਗੇ।
ਤੁਸੀਂ ਸੀਐਮ ਸਾਹਿਬ ਨੂੰ ਕਹੋ, ਜਿੰਨੇ ਤੁਸੀਂ ਕੰਮ ਕੀਤੇ ਆ ਨਾ, ਉਹ ਲੈ ਕੇ ਲੋਕਾਂ ਨੂੰ ਜਾਓ। ਅਗਰ ਲੋਕ ਚੰਗੇ ਹੋਣਗੇ, ਵੋਟ ਉਹਨਾਂ ਨੂੰ ਦੇ ਦੇਣਗੇ। ਅਗਰ ਮੈਂ ਕੋਈ ਕੰਮ ਕੀਤਾ ਹੋਏਗਾ, ਲੋਕ ਮੈਨੂੰ ਵੋਟ ਦੇ ਦੇਣਗੇ। ਅੱਜ ਦੀ ਡੇਟ 'ਚ ਲੋਕ ਉਹ ਕਹਿੰਦੇ ਕਿ ਕੈਂਡੀਡੇਟ ਪਾਰਟੀ ਛੱਡ ਕੇ ਬਦਲ ਗਏ ਆ। ਮੈਂ ਪੁੱਛਣਾ ਚਾਹਨਾ ਕਿ ਭਗਵੰਤ ਮਾਨ ਜੀ, ਤੁਹਾਡਾ ਕੈਂਡੀਡੇਟ ਕਿੱਥੋਂ ਆਇਆ? ਤੁਹਾਡਾ ਕੈਂਡੀਡੇਟ ਕਿੱਥੋਂ ਆਇਆ? ਪਲਟੂ ਰਾਮ ਤੁਹਾਡਾ ਕੈਂਡੀਡੇਟ ਹੈ। ਮੈਂ ਤੇ ਪਰਿਵਾਰ 'ਚ ਵਾਪਸ ਆਇਆ, ਜਿਸ ਪਰਿਵਾਰ 'ਚੋਂ ਮੈਂ ਗਿਆ ਸੀ ਉੱਥੇ ਵਾਪਸ ਆਇਆ। ਤੁਹਾਡਾ ਕੈਂਡੀਡੇਟ ਉਹ ਹੈ ਜਿਹਨੂੰ ਦੋ ਵਾਰੀ ਲੋਕ ਨਕਾਰ ਚੁੱਕੇ ਆ। ਅੱਜ ਜਿਹੜੀ ਲੜਾਈ ਹੈ, ਸੱਚ ਔਰ ਝੂਠ ਦੀ ਹੈ।